ਹੜ੍ਹਾਂ ਨੇ ਸਾਡਾ ਲੱਕ ਤੋੜਤਾ। ਜਿੰਨੀ ਰੌਣਕ ਚਾਹੀਦੀ ਸੀ ਮੰਡੀ 'ਚ, ਉਨੀ ਰੌਣਕ ਹੈ ਨਹੀਂ, ਕਿਉਂਕਿ ਝੋਨਾ ਤੇ ਸਾਰਾ ਮਾਰਿਆ ਗਿਆ। ਇੱਧਰ ਦੇ ਪਿੰਡਾਂ ਦਾ ਕੁਝ ਸਾਡਾ ਬਚਿਆ ਸੀਗਾ, ਉਹੀ ਝੋਨਾ ਆਇਆ। ਪਲਮਨ ਅੱਜ ਸ਼ੁਰੂ ਹੋਈ ਆ। ਸਰਕਾਰੀ ਬੋਲੀ, ਸਰਕਾਰੀ ਰੇਟ ਅੱਜ ਸ਼ੁਰੂ ਹੋ ਗਿਆ ਤੇ ਸਾਰੇ ਅਫਸਰ ਨਾਲ ਨੇ। ਸਾਰੇ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ। ਬਾਰਦਾਨੇ ਦਾ ਜਿਹੜਾ ਮਤਲਬ ਕਿਸਾਨਾਂ ਨੂੰ ਉਸੇ ਵੇਲੇ ਉਹਨਾਂ ਦੀ ਕੀਮਤ ਜਿਹੜੀ ਹੈ, ਪ੍ਰਾਈਸ ਜਿਹੜੀ ਉਹ ਪਾਈ ਜਾਂਦੇ, ਪੇਮੈਂਟ ਜਿਹੜੀ ਹੈ ਉਸੇ ਵੇਲੇ ਕਰੀ ਜਾਂਦੇ ਅਸੀਂ। ਹਰ ਚੀਜ਼ ਦਾ ਪ੍ਰਬੰਧ ਹੈ, ਬਿਜਲੀ ਦਾ, ਪਾਣੀ ਦਾ, ਬਾਥਰੂਮਾਂ ਦਾ ਸਾਰਾ ਪ੍ਰਬੰਧ ਜਿਹੜਾ ਮੰਡੀ 'ਚ ਕੀਤਾ। ਔਰ ਕੋਸ਼ਿਸ਼ ਇਹ ਹੈ ਕਿ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ, ਕਿ ਕਿਸਾਨ ਨੂੰ, ਕਿਸੇ ਆੜ੍ਹਤੀ ਭਰਾ ਨੂੰ, ਮਜ਼ਦੂਰ ਨੂੰ, ਕਿਸੇ ਨੂੰ ਵੀ ਕੋਈ ਸਮੱਸਿਆ ਨਾ ਆਵੇ, ਇੱਦਾਂ ਦੇ ਪ੍ਰਬੰਧ ਜਿਹੜੇ ਆ ਉਹ ਕੀਤੇ ਆ। ਸੋ ਅੱਜ ਤੋਂ ਬੋਲੀ ਜਿਹੜੀ ਅਜਨਾਲੇ ਦੇ ਵਿੱਚ ਸ਼ੁਰੂ ਹੋ ਗਈ।
ਪਿਛਲੇ ਸਮੇਂ ਤੋਂ ਸ਼ੈੱਡ ਤਿਆਰ ਕੀਤੇ ਗਏ ਸੀ, ਜਿਵੇਂ ਪਿਛਲੇ ਸਮੇਂ 'ਚ ਬਾਰਿਸ਼ਾਂ ਹੋਈਆਂ, ਹੜ੍ਹ ਵੀ ਆਏ ਤੇ ਫਿਰ 2 ਦਿਨ ਬਾਅਦ ਬਾਰਿਸ਼ਾਂ ਦੀ ਭਵਿੱਖਬਾਣੀ ਕੀਤੀ ਗਈ, ਕਿਵੇਂ ਇੰਨੇ ਕੁ ਲਾਹੇਵੰਦ ਹੋਣਗੇ ਜੀ?
ਤੇ ਮੈਂ ਵੇਖੋ, ਸ਼ੈੱਡ ਤੇ ਅਸੀਂ ਦੋ ਹੋਰ ਮਨਜ਼ੂਰ ਹੋ ਗਏ, ਦੋਵਾਂ ਦਾ ਹੋਰ ਅਸੀਂ ਮਤਲਬ ਕੰਮ ਸ਼ੁਰੂ ਕਰਤਾ। ਦੋ ਸ਼ੈੱਡ ਹੋਰ ਬਣਨ ਵਾਲੇ ਮੰਡੀ 'ਚ। ਕੱਲ੍ਹ ਅਸੀਂ ਰਮਦਾਸ ਮੀਟਿੰਗ ਕੀਤੀ ਸੀ, ਡੀਸੀ ਸਾਹਿਬ ਵੀ ਫੌਜ ਦੇ ਅਫਸਰ ਸੀਗੇ, ਬੀਐਸਐਫ ਦੇ ਸੀਗੇ, ਕਿਉਂਕਿ ਅਲਰਟ ਜਾਰੀ ਹੋ ਗਿਆ 4 ਤੋਂ ਲੈ ਕੇ 7 ਤੱਕ ਦਾ, ਔਰ ਪਾਣੀ ਵੱਧ ਵੀ ਗਿਆ। ਪਾਣੀ ਸ਼ਾਮ ਨੂੰ ਮੈਂ ਜਾਊਂਗਾ, ਪਾਣੀ ਵੱਧ ਗਿਆ ਕਈ ਥਾਵਾਂ ਤੇ, ਕਿਉਂਕਿ ਉਹਦੀ ਪ੍ਰੋਬਲਮ ਇਹ ਆਈ ਕਿ ਸਾਡੇ ਜਿਹੜੇ 23 ਥਾਂ ਤੋਂ ਬੰਨ੍ਹ ਟੁੱਟੇ ਸੀ, 23 ਟਾਈਮ। ਅਜੇ ਸਾਰੇ ਬੰਨ੍ਹ ਜਿਹੜੇ ਕੰਪਲੀਟ ਹੋਏ 6 ਥਾਵਾਂ ਤੋਂ, ਬਾਕੀ ਬੰਨ੍ਹ ਅਜੇ ਉੱਦਾਂ ਸੀਗੇ, ਪਰ ਪਾਣੀ ਰਾਤ ਦਾ ਹੀ ਵੱਧ ਗਿਆ।
ਠੀਕ ਹੈ।
ਪਿੱਛੇ ਜੰਮੂ ਬੜੀ ਬਾਰਿਸ਼ ਹੋ ਰਹੀ ਆ, ਹਿਮਾਚਲ 'ਚ ਹੋ ਰਹੀ ਆ। ਸਾਨੂੰ ਕੱਲ੍ਹ ਜੰਮੂ 'ਚ ਬਾਰਿਸ਼ ਬਹੁਤ ਹੈ, ਉਝ ਦਰਿਆ ਤੋਂ ਫਿਰ ਖਤਰਾ ਸਾਨੂੰ, ਨਦੀਆਂ 'ਚੋਂ ਜਿਹੜਾ ਪਾਣੀ ਨਾਲਿਆਂ 'ਚੋਂ ਆਉਣਾ।
ਰਣਜੀਤ ਡੈਮ ਤੋਂ ਵੀ ਛੱਡਿਆ ਗਿਆ ਪਾਣੀ।
ਹਾਂ, ਉੱਥੋਂ ਵੀ ਛੱਡਤਾ। ਸੋ ਅਸੀਂ ਪ੍ਰਬੰਧ ਕੀਤੇ ਆ। ਆਸ ਤਾਂ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੂ, ਅੱਗੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ, ਪਰ ਫਿਰ ਵੀ ਅਲਰਟ ਬੜਾ ਸਖਤ ਹੈ, ਅਲਰਟ ਉੱਤੋਂ ਸਖਤ ਹੈ ਵੀ ਕੁਛ ਵੀ ਹੋ ਸਕਦਾ। ਤੇ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਕੀ ਕਰਦਾ, ਕਿਰਪਾ ਹੀ ਰੱਖੇ ਸਾਡੇ ਤੇ ਤੇ ਮਿਹਰਬਾਨੀ। ਵੇਖੋ ਮੰਡੀ ਖਾਲੀ ਆ, ਕੁਛ ਨਹੀਂ ਹੈਗਾ, ਝੋਨਾ ਨਹੀਂ ਤੇ ਇੱਥੇ ਤੇ ਲੰਘਣ ਨੂੰ ਰਾਹ ਨਹੀਂ ਹੁੰਦਾ, ਇੰਨਾ ਝੋਨਾ ਸੀਗਾ, ਸਾਰਾ ਝੋਨਾ ਸਾਡਾ ਬਰਬਾਦ ਹੋ
ਕਾਫੀ ਮੁਸ਼ਕਲਾਂ ਵੀ ਆ ਰਹੀਆਂ ਜ਼ਿਮੀਂਦਾਰਾਂ ਨੂੰ, ਝੋਨਾ ਵਾਹੁਣ ਦੇ ਵਿੱਚ ਵੀ ਆ ਰਹੀਆਂ।
ਨਾ। ਝੋਨਾ ਵਾਹੁਣ ਚ ਆ ਰਹੀਆਂ, ਜਿਹੜਾ ਉਹ ਮਾੜਾ ਪੱਲਾ ਕੱਢ ਕੇ ਲਿਆਉਂਦੇ ਆ ਉੱਦਾਂ ਹੀ ਉਹ ਮਤਲਬ ਜਿਹੜਾ ਉਹਦਾ ਕੋਈ ਰੇਟ ਨਹੀਂ ਲੱਗਦਾ, ਕੋਈ 1000 ਰੁਪਈਏ ਦੇਈ ਜਾਂਦਾ ਵਿਚਾਰਾ, ਕੋਈ 800 ਰੁਪਈਏ ਦੇਈ ਜਾਂਦਾ।
7-800 ਰੁਪਏ ਕੁਇੰਟਲ ਵਿਕ ਰਿਹਾ।
ਬੜੀਆ
ਕਰੰਟ ਲੈਵਲ ਕੀ ਆ ਦਰਿਆ ਦਾ ਹੁਣ? ਕਿਉਂਕਿ ਕਾਫੀ ਪਤਾ ਲੱਗ ਰਿਹਾ ਕਿ ਢਾਹ ਫਿਰ ਢਾਹ ਲੱਗਣੀ ਸ਼ੁਰੂ ਹੋ ਗਈ ਦੁਬਾਰਾ ਤੋਂ।
ਨਹੀਂ, ਪਾਣੀ ਚੜ੍ਹਿਆ ਰਾਤੀ, ਰਾਤੀ ਪਾਣੀ ਚੜ੍ਹਿਆ, 2-2.5 ਫੁੱਟ ਪਾਣੀ ਰਾਤੀ ਚੜ੍ਹ ਗਿਆ। ਬਾਕੀ ਮੈਂ ਸ਼ਾਮਾਂ ਨੂੰ ਜਾਣਾ, ਸ਼ਾਮ ਤੱਕ ਸਥਿਤੀ ਹੋਰ ਸਪਸ਼ਟ ਹੋ ਜੂਗੀ, ਪਰ 4 ਤੋਂ ਲੈ ਕੇ 7 ਤੱਕ ਤੇ ਸਾਨੂੰ ਬਹੁਤ ਸਖਤ ਵਾਰਨਿੰਗ, ਸਖਤ ਅਲਰਟ ਕਿ ਕੁਛ ਵੀ ਹੋ ਸਕਦਾ।
ਪਿਛਲੇ ਸਮੇਂ ਜਿਵੇਂ ਦੇਖਿਆ ਕਿ 14 ਲੱਖ ਕਿਊਸਕ ਪਾਣੀ ਆ ਗਿਆ ਸੀ, ਹੁਣ ਵੀ ਜੋ ਜਾਣਕਾਰੀ ਮਿਲ ਰਹੀ ਕਿ ਲੱਖ ਡੇਢ ਲੱਖ ਪਲੱਸ ਕਿਊਸਕ ਪਾਣੀ ਰਾਵੀ ਚੱਲ ਰਿਹਾ।
ਦੇਖੋ ਸਾਨੂੰ ਕੱਲ੍ਹ ਤਾਂ ਕਹਿੰਦੇ ਸੀ ਕਿ 2 ਲੱਖ ਤੱਕ ਆ ਸਕਦਾ, ਅੱਜ ਮੈਨੂੰ ਕਿਸੇ ਅਫਸਰ ਨੇ ਕਿਹਾ ਕਿ 4 ਤੋਂ 5 ਲੱਖ ਤੱਕ ਵੀ ਹੋ ਸਕਦਾ, ਜਿੰਨੀ ਮੀਂਹ ਦੀ ਉੱਤੋਂ ਮਤਲਬ ਆ।
ਅੱਛਾ ਜੀ। ਹਾਂ
ਸਾਡੇ ਲਈ ਜ਼ਿਆਦਾ ਕੰਮ ਇਹ ਆ ਕਿ ਜਿਹੜੇ ਬੰਨ੍ਹ ਅਜੇ ਬਣੇ ਨਹੀਂ, ਉੱਥੋਂ ਪਾਣੀ ਫੇਰ ਜਿਹੜਾ ਬਾਹਰ ਆ ਸਕਦਾ ਬੰਨਾਂ ਤੋਂ।
ਹਾਂ।
ਉਹ ਸਾਡੇ ਲਈ ਚਿੰਤਾ ਦਾ ਵਿਸ਼ਾ।
ਸਰਕਾਰ ਵੱਲੋਂ ਮੁਆਵਜ਼ਾ ਰਾਸ਼ੀ ਦਾ ਐਲਾਨ ਕੀਤਾ, ਕਦੋਂ ਤੱਕ ਕਿਸਾਨਾਂ ਨੂੰ ਮਿਲਣੀ?
ਨਹੀਂ, ਉਹ ਤਾਂ ਅਸੀਂ 15 ਤਰੀਕ ਤੋਂ ਸ਼ੁਰੂ ਕਰ, ਉਹ ਤਾਂ ਸੀਐਮ ਸਾਹਿਬ ਨੇ ਵਿਧਾਨ ਸਭਾ 'ਚ ਕਿਹਾ 15 ਤਰੀਕ ਨੂੰ ਚੈੱਕ ਦਿਆਂਗੇ, ਇੱਥੇ ਮੰਡੀ 'ਚ ਹੀ ਦਿਆਂਗੇ, ਇੱਥੇ ਪ੍ਰੋਗਰਾਮ ਕਰਾਂਗੇ, ਚੈੱਕ ਦਿਆਂਗੇ ਆਪਾਂ ਹਰ ਬੰਦੇ ਨੂੰ ਜਿਹਦਾ ਜਿਹਦਾ ਵੀ ਨੁਕਸਾਨ ਹੋਇਆ। ਸਰਕਾਰ ਵੱਲੋਂ ਤਾਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ, ਪਰ ਕੁਦਰਤ ਦੇ ਆਪਣੇ ਰੰਗ ਆ, ਕੁਦਰਤ।
ਲੋਕ ਫਿਰ ਚਿੰਤਾ ਦੇ ਵਿੱਚ ਵੀ ਆ, ਕੀ ਕਹਿਣਾ ਚਾਹੋਗੇ, ਕੀ ਅਪੀਲ ਕਰੋਗੇ?
ਨਹੀਂ ਨਹੀਂ, ਚਿੰਤਾ 'ਚ ਆ, ਡਰਨਾ ਨਹੀਂ ਚਾਹੀਦਾ, ਚਿੰਤਾ ਹੈਗੀ ਆ, ਸਾਵਧਾਨ ਰਹਿਣਾ ਚਾਹੀਦਾ। ਜਿੱਥੇ ਆਪਾਂ ਨੂੰ ਪਾਣੀ ਦਾ ਖਤਰਾ ਲੱਗਦਾ ਉੱਥੋਂ ਪਿੱਛੇ ਆ ਜਾਣਾ ਚਾਹੀਦਾ। ਸਰਕਾਰ ਉਹਨਾਂ ਦੇ ਨਾਲ ਆ, ਪਰ ਆਪਾਂ ਕਿਸੇ ਕਿਸਮ ਦਾ ਰਿਸਕ ਨਹੀਂ ਲੈਣਾ ਪਾਣੀ ਦੇ ਵਿੱਚ। ਹਾਂ, ਰਿਸਕ ਲਾਂਗੇ ਤੇ ਫਿਰ ਅੱਗੇ ਨੂੰ ਨੁਕਸਾਨ ਹੋ ਜਾਊਗਾ। ਆਪਾਂ ਨੂੰ ਜਿਹੜੀਆਂ ਸੁਰੱਖਿਅਤ ਥਾਵਾਂ ਉੱਥੇ ਆ ਜਾਣਾ ਚਾਹੀਦਾ।